ਹਾਂਜੀ ਸਰੋਤਿਓ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਅਰਜ਼ ਕੀਤਾ ਸੀ, ਫੇਸਬੁੱਕ 'ਤੇ ਵੀ ਸੁਨੇਹਾ ਪਾਇਆ ਸੀ ਕਿ ਡਾਕਟਰ ਅਮਰੀਕ ਸਿੰਘ ਕੰਡਾ ਕੰਡੇ ਦਾ ਕੰਡਾ ਲੈ ਕੇ ਜੁੜਨਗੇ ਅੱਜ ਸਾਡੇ ਨਾਲ। ਸੋ ਵਕਤ ਆ ਚੁੱਕਾ ਹੈ। ਕੰਡਾ ਸਾਹਿਬ ਮੋਗੇ ਤੋਂ ਇਸ ਵਕਤ ਸਾਡੇ ਨਾਲ ਜੁੜੇ ਨੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਕੰਡਾ ਸਾਹਿਬ, ਠੀਕ ਠਾਕ ਹੋ?
ਬਸ ਠੀਕ ਠਾਕ ਹੈ ਜੀ, ਆਸ਼ੀਰਵਾਦ ਤੁਹਾਡੇ ਵਰਗੇ ਦੋਸਤਾਂ ਮਿੱਤਰਾਂ ਦਾ।
ਮਿਹਰਬਾਨੀ ਜੀ। ਅੱਛਾ, ਕੰਡਾ ਸੌਂ ਵੀ ਜਾਂਦਾ ਜਾਂ ਜਾਗਦਾ ਰਹਿੰਦਾ, ਜਾਂ ਫਿਰ ਸੁੱਤੇ ਪਏ ਵੀ ਸੁਪਨੇ ਲੈਂਦੇ ਰਹਿੰਦਾ?
ਸੁੱਤੇ ਪਏ ਵੀ ਸੁਪਨੇ ਲੈਂਦਾ ਰਹਿੰਦਾ ਜੀ, ਸੋਚ ਵੀ ਲਿਖੀ ਜਾਂਦਾ।
ਜੀ, ਸੋਚ 'ਚ ਵੀ ਕੰਡੇ ਕੱਢੀ ਜਾਂਦੇ ਸੁੱਤੇ ਪਈ ਕਈਆਂ ਦੇ। ਜੀ, ਅੱਜ ਫਿਰ ਕੀ ਕੰਡਾ ਕੱਢਿਆ?
ਬਿਲਕੁਲ ਜੀ ਬਿਲਕੁਲ। ਸੁਪਨਾ ਆਇਆ ਜੀ ਮੈਨੂੰ, ਉਹ ਤੁਹਾਡੇ ਨਾਲ ਸੁਪਨਾ ਸ਼ੇਅਰ ਕਰਨ ਲੱਗਾ।
ਅੱਛਾ, ਆਉਣ ਦਿਓ, ਆਉਣ ਦਿਓ
ਸੁਪਨਾ ਆਇਆ ਆਇਆ ਜੀ ਵੀ ਜਿਹੜੀ ਜੰਗਲ ਦੀ ਸ਼ੇਰਨੀ ਹੈ ਨਾ, ਉਹਦੇ ਸੁਪਨੇ 'ਚ ਮਹਾਤਮਾ ਗਾਂਧੀ ਨਾਂ ਦਾ ਇੱਕ ਬੰਦਾ ਆਇਆ ਤੇ ਉਹ ਬੋਲਿਆ, ਉਹ ਕਹਿੰਦਾ ਮੈਂ ਮਰਨ ਤੋਂ ਪਹਿਲਾਂ ਤੁਹਾਨੂੰ ਸਾਦਗੀ, ਇਮਾਨਦਾਰੀ, ਟੋਪੀ, ਚਸ਼ਮਾ ਤੇ ਡੰਡਾ ਦੇ ਕੇ ਗਿਆ ਸੀ, ਹੁਣ ਕਿੱਥੇ ਆ ਸਾਰਾ ਕੁਛ?
ਜੀ।
ਉਹ ਬੋਲਿਆ ਮੈਂ ਮਰਨ ਤੋਂ ਪਹਿਲਾਂ ਤੁਹਾਨੂੰ ਸਾਦਗੀ, ਇਮਾਨਦਾਰੀ, ਟੋਪੀ, ਚਸ਼ਮਾ ਤੇ ਡੰਡਾ ਦੇ ਕੇ ਗਿਆ ਸੀ, ਹੁਣ ਕਿੱਥੇ ਆ ਸਾਰਾ ਕੁਛ? ਸ਼ੇਰਨੀ ਨੇ ਬੜੀ ਸੂਝ-ਬੂਝ ਨਾਲ ਕਿਹਾ, ਟੋਪੀ ਤਾਂ ਮੇਰਾ ਪੁੱਤ ਲੋਕਾਂ ਨੂੰ ਪਹਿਨਾ ਰਿਹਾ, ਸਾਦਗੀ ਮੇਰੇ ਤੇ ਮੇਰੀ ਧੀ ਵਿੱਚ ਬਹੁਤ ਆ,
ਕਿਆ ਬਾਤ ਹੈ, ਕੰਡਾ ਤੁਹਾਡਾ ਮੈਂ ਬੁੱਝ ਗਿਆ ਵੈਸੇ।
ਚਸ਼ਮਾ ਜੰਗਲ ਦੇ ਰਾਜੇ ਕੋਲ ਹੈ, ਤੇ ਇਮਾਨਦਾਰੀ ਸਾਡੀ ਸੀਗੀ ਉਹ ਸਾਰੀ ਸਵਿਸ ਬੈਂਕ ਤੇ ਇਟਲੀ ਦੇ ਬੈਂਕ 'ਚ ਸੇਫ ਹੈ,
ਹਾਂ, ਕਿਆ ਬਾਤ ਹੈ।
ਤੇ ਡੰਡਾ ਆਮ ਜਨਤਾ ਦੀ ਸੇਵਾ ਲਈ ਰੱਖਿਆ ਹੋਇਆ ਹੈ। ਇਹ ਸੁਪਨਾ ਆਇਆ ਜੀ ਮੈਨੂੰ ਅੱਜ।
ਜਨਪਥ ਦੇ ਵਿੱਚ ਘੁੰਮਿਆ ਤੁਸੀਂ ਸੁਪਨੇ 'ਚ ਫਿਰ, ਹਨਾ? ਜਨਪਥ ਗੇੜੀ ਲਾ ਆਏ।
ਹਾਂਜੀ ਦੇਖ ਲਓ ਜੀ, ਮੇਰੇ ਸੁਪਨੇ ਦਾ ਮੈਂ ਤਾਂ ਸ਼ੁਕਰੀਆ ਕਰਦਾ ਕੁਦਰਤ ਦਾ, ਉਸਦਾ ਇਸ ਸੁਪਨੇ ਵਿੱਚ ਸਾਨੂੰ ਇੰਨਾ ਕੁਛ, ਕਿਉਂਕਿ ਹਕੀਕਤ ਤਾਂ ਅਸੀਂ ਨਹੀਂ ਜਾ ਸਕਦੇ, ਆਮ ਜਿਹੜੀ ਜਨਤਾ ਹੈਗੀ।
ਹੂੰ ਹੂੰ ਜੀ। ਹੋਰ ਕੰਡਾ ਸਾਹਿਬ ਕੀ ਚੱਲ ਚਲਾ ਰਿਹਾ
ਇੱਕ ਬੜੀ ਅਜੀਬੋ ਗਰੀਬ ਇੱਥੇ ਗੱਲ ਆ ਵੀ ਇੱਥੇ ਹਰ ਇੱਕ ਕੰਮ ਦੇ ਵਿੱਚ ਤੁਹਾਨੂੰ ਵਿਚੋਲੇ ਜ਼ਰੂਰ ਪਾਉਣੇ ਪੈਂਦੇ ਨੇ, ਚਾਹੇ ਉਹ ਕੋਈ ਦਫ਼ਤਰੋਂ ਕੰਮ ਕਰਾਉਣਾ ਹੋਵੇ, ਚਾਹੇ ਉਹ ਤੁਸੀਂ ਕਿਤੇ ਸਕੂਲਾਂ ਤੋਂ ਕੰਮ ਕਰਾਉਣਾ ਹੋਵੇ, ਚਾਹੇ ਕਿਸੇ ਵੀ ਡਿਪਾਰਟਮੈਂਟ ਤੋਂ ਹੋਵੇ।
ਜੀ? ਪਰ
ਈਵਨ ਵਿਆਹ 'ਚ ਤਾਂ ਆਪਾਂ ਨੂੰ ਪਤਾ ਪਤਾ ਹੀ ਹੈ।
ਪਰ ਕੰਡਾ ਸਾਹਿਬ ਤੁਸੀਂ ਤਾਂ ਸਾਡੇ ਨਾਲ ਸਿੱਧੇ ਜੁੜੇ ਹੋ, ਮੈਂ ਤੁਹਾਡੇ ਨਾਲ ਸਿੱਧਾ ਜੁੜਿਆ, ਆਪਾਂ ਤਾਂ ਵਿਚੋਲਾ ਪਾਇਆ ਨਹੀਂ ਕੋਈ। ਹੂੰ
ਆਹ ਵਿਚੋਲਾ ਜ਼ਰੂਰ ਸੁਣੋ ਜੀ, ਰਾਂਝੇ ਜਿਹੜਾ ਰਾਂਝੇ ਦਾ ਵਿਚੋਲਾ ਉਹ ਕੀ ਹੈ। ਨਸ਼ਾ ਨਹੀਂ ਮੁੰਡਾ ਕੋਈ ਕਰਦਾ, ਨਸ਼ਾ ਨਹੀਂ ਮੁੰਡਾ ਕੋਈ ਕਰਦਾ, ਖਾਂਦਾ ਡੋਡਿਆਂ ਦੇ ਪਰੌਂਠੇ ਜ਼ਰੂਰ ਕਾਕਾ। ਨਸ਼ਾ ਨਹੀਂ ਮੁੰਡਾ ਕੋਈ ਕਰਦਾ, ਖਾਂਦਾ ਡੋਡਿਆਂ ਦੇ ਪਰੌਂਠੇ ਜ਼ਰੂਰ ਕਾਕਾ।
ਜੀ।
ਅਫੀਮ ਵਾਲੀ ਹੈ ਚਾਹ ਪੀਂਦਾ,
ਹੂੰ ਘੋਲ ਕੇ।
ਅਫੀਮ ਵਾਲੀ ਹੈ ਚਾਹ ਪੀਂਦਾ, ਲਾਉਂਦਾ ਜਰਦਾ ਵੀ ਜ਼ਰੂਰ ਕਾਕਾ।
ਹੂੰ
ਅੰਗੂਰੀ ਸ਼ਰਾਬ ਪੀਵੇ ਘਰੇ ਕੱਢੀ, ਅੰਗੂਰੀ ਸ਼ਰਾਬ ਪੀਵੇ ਘਰੇ ਕੱਢੀ, ਖਾਂਦਾ ਨਹੀਂ ਜੀ ਅੰਗੂਰ ਕਾਕਾ।
ਹੂੰ। ਹੂੰ।
ਹੋਸ਼ ਚ ਮਦਹੋਸ਼ ਰਹੇ ਹਰ ਵੇਲੇ, ਹੋਸ਼ ਵਿੱਚ ਮਦਹੋਸ਼ ਰਹੇ ਹਰ ਵੇਲੇ, ਸਾਰਾ ਦਿਨ ਕਰੇ ਲੂਰ ਲੂਰ ਕਾਕਾ।
ਹੂੰ। ਹੂੰ।
ਮੁੰਡੇ ਨੂੰ ਨਾ ਕੋਈ ਬਿਮਾਰੀ, ਮੁੰਡੇ ਨੂੰ ਨਾ ਕੋਈ ਬਿਮਾਰੀ, ਬੀਪੀ ਦੱਸੇ ਚਿਹਰੇ ਦਾ ਨੂਰ ਕਾਕਾ।
ਹੂੰ। ਹੂੰ। ਲਾਲ ਪਿਆ।
ਜੀ ਕਹਿੰਦਾ ਪੱਕਾ ਸਮਝੀਏ ਰਿਸ਼ਤਾ ਕਹੇ ਕੰਡਾ,
ਹੂੰ।
ਪੱਕਾ ਸਮਝੀਏ ਰਿਸ਼ਤਾ ਕਹੇ ਕੰਡਾ, ਖੁਸ਼ ਰੱਖੂਗਾ ਹੂਰ ਨੂੰ ਲੰਗੂਰ ਕਾਕਾ।
ਹੂੰ। <laughs> ਬਿਲਕੁਲ ਖੁਸ਼ ਹੈ ਜੀ।
ਪੱਕਾ ਸਮਝੀਏ ਰਿਸ਼ਤਾ ਕਹੇ ਕੰਡਾ, ਖੁਸ਼ ਰੱਖੂਗਾ ਹੂਰ ਨੂੰ ਲੰਗੂਰ ਕਾਕਾ।
ਹੂੰ। ਹੂੰ।
ਇਹ ਸਾਡੇ ਪੰਜਾਬ ਦੇ ਜਿਹੜੇ ਵਿਚੋਲੇ ਨੇ ਉਹਨਾਂ ਬਾਰੇ ਸੀਗਾ ਜੀ ਇਹ।
ਵੀ ਏਦਾਂ ਗੱਡੀ ਚੜਾ ਦਿੰਦੇ ਨੇ। ਪਰ ਆ ਜਿਹੜਾ ਤੁਸੀਂ ਪਰੌਂਠੇ ਕੀਤੇ ਨਾ ਡੋਡਿਆਂ ਵਾਲੇ, ਮੈਨੂੰ ਚੇਤੇ ਹੈ ਕੰਡਾ ਸਾਹਿਬ, ਜਦੋਂ ਅਸੀਂ ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀ ਨਾ, ਬਾਨਵੇਂ ਨੱਬੇ ਬਾਨਵੇਂ ਦੀਆਂ ਗੱਲਾਂ ਨੇ, ਤਾਂ ਸਾਡੇ ਹੋਸਟਲ 'ਚ ਪੰਜ ਨੰਬਰ ਹੋਸਟਲ ਰਹਿੰਦੇ ਸੀ ਅਸੀਂ।
ਜੀ ਜੀ
ਬੜਾ ਫਨੀ ਲੋਕਾਂ ਦਾ ਹੋਸਟਲ ਸੀਗਾ, ਭਾਈ ਵੀਰ ਸਿੰਘ ਹੋਸਟਲ। ਭਾਵੇਂ ਉਸ ਵਕਤ ਮੂਵਮੈਂਟ ਦਾ ਦੌਰ ਸੀਗਾ, ਪਰ ਸਾਡਾ ਜਿਹੜਾ ਕਲਚਰਲ ਗਰੁੱਪ ਹੁੰਦਾ ਸੀ, ਤੋਂ ਵੈਸੇ ਵੀ ਇਤਫਾਕ ਸੀ ਕਿ ਸਾਡੇ ਵਾਲੇ ਹੋਸਟਲ 'ਚ ਸਾਰੇ ਮੁੰਡੇ ਆ ਜਿਹੜੇ ਫਨ ਸ਼ਨ ਕਰਨ ਵਾਲੇ ਜ਼ਿਆਦਾ ਹੁੰਦੇ ਸੀਗੇ।
ਜੀ
ਭੰਗੜੇ ਵਾਲੇ ਹੋ ਗਏ, ਡਰਾਮੇ ਵਾਲੇ ਹੋ ਗਏ, ਨੱਚਣ ਟੱਪਣ ਵਾਲੇ ਹੋ ਗਏ, ਪੰਜਾਬੀ ਡਿਪਾਰਟਮੈਂਟ ਵਾਲੇ ਹੋ ਗਏ।
ਜੀ
ਸਾਇੰਸ ਵਾਲੇ ਚਾਰ ਨੰਬਰ 'ਚ ਹੁੰਦੇ ਸੀ ਅਤੇ ਜਿਹੜੇ ਦੂਸਰੇ ਆ ਉਹ ਛੇ ਜਾਂ ਸੱਤ ਨੰਬਰ 'ਚ ਹੁੰਦੇ ਸੀ।
ਜੀ
ਹੁਣ ਤਾਂ ਸੱਤ ਨੰਬਰ ਬੀਬੀਆਂ ਨੇ ਦੱਬ ਲਿਆ, ਮੁੰਡਿਆਂ ਦੀ ਗਿਣਤੀ ਘੱਟ ਗਈ ਹੈ। ਅਤੇ ਉਦੋਂ ਨਾ ਸਾਡੇ ਇੱਕ ਗਰੁੱਪ ਹੁੰਦਾ ਸੀ, ਉਹ ਮਤਲਬ ਥੋੜ੍ਹੇ ਕਾਕੇ ਸੀਗੇ ਇੱਦਾਂ ਦੇ ਡੋਡਿਆਂ ਵਾਲੇ। ਉਹਨਾਂ ਨੇ ਸਵੇਰੇ ਸਵੇਰੇ ਬੋਟੈਨੀਕਲ ਗਾਰਡਨ ਜਾਣਾ। ਅਸੀਂ ਕਹਿਣਾ ਕਿੱਥੇ ਚੱਲੇ ਹੋ? ਸੈਰ ਕਰਕੇ ਆਏ ਹਾਂ। ਅਤੇ ਜਦੋਂ ਅਸੀਂ ਉਹਨਾਂ ਦੀਆਂ ਜੇਬਾਂ ਵੇਖਣੀਆਂ, ਲੋਅਰਾਂ ਦੇ ਵਿੱਚ ਠੂਸੇ ਹੋਣੇ ਉਹਨਾਂ ਦੇ ਕੁਛ। ਫਿਰ ਉਹਨਾਂ ਨੇ ਮੈਸੇਜ ਜਾ ਵੜਨਾ ਪਿਛਲੇ ਪਾਸੇ।
ਹੂੰ
ਅਸੀਂ ਦੋ ਦਿਨ ਤੇ ਵਾਚ ਕੀਤਾ ਵੀ ਯਾਰ ਇਹ ਸਵੇਰੇ ਸਵੇਰੇ ਸੈਰ ਕਰਨ ਵਾਲੇ ਤਾਂ ਚਿਹਰੇ ਹੈ ਨਹੀਂ, ਅੱਠ ਵਜੇ ਉੱਠ ਕੇ ਕਿਹੜੀ ਸੈਰ ਕਰਦੇ ਆ, ਨਹਾ ਕੇ ਲੋਕੀ ਬ੍ਰੇਕਫਾਸਟ ਕਰਦੇ, ਇਹ ਕਹਿੰਦੇ ਸੈਰ ਕਰਕੇ ਆਏ ਹਾਂ।
ਹੂੰ
ਫਿਰ ਪਤਾ ਲੱਗਿਆ ਵੀ ਉਹ ਨਾ ਉੱਥੇ ਬੋਟੈਨੀਕਲ ਗਾਰਡਨ 'ਚ ਡੋਡੇ ਬੀਜੇ ਹੁੰਦੇ ਸੀਗੇ ਫੁੱਲ, ਫੁੱਲਾਂ ਵਾਸਤੇ।
ਹੂੰ ਹੂੰ
ਉਹ ਜਾ ਕੇ ਉਹਨਾਂ ਦੇ ਪੱਤੇ ਠੂਸ ਲਿਆਉਂਦੇ, ਤੋੜ ਲਿਆਉਂਦੇ ਅਤੇ ਜੇਬਾਂ 'ਚ ਪਾ ਲਿਆਉਂਦੇ ਅਤੇ ਫਿਰ ਮੈਸ ਦੇ ਅੰਦਰ ਜਾ ਕੇ ਫਿਰ ਉਹਨਾਂ ਨੂੰ ਕਹਿਣਾ ਮੈਸ ਵਾਲਿਆਂ ਨੂੰ ਵੀ ਲੈ ਵੀ ਇਹਦੇ ਪਰੌਂਠੇ ਬਣਾ। ਅਤੇ ਫਿਰ ਪਹਿਲਾਂ ਆ ਕੇ ਉਹਨਾਂ ਨੇ ਆਰਾਮ ਨਾਲ ਟੇਬਲ 'ਤੇ ਬਹਿ ਜਾਣਾ ਅਤੇ ਲੋਕਾਂ ਦੇ ਸਾਹਮਣੇ ਖਾਈ ਜਾਣੇ। ਲੋਕਾਂ ਨੂੰ ਪੁੱਛਣਾ, ਜੇ ਕਿਸੇ ਨੂੰ ਪੁੱਛਣਾ ਵੀ ਆ ਕੀ, ਕਹਿੰਦੇ ਜੀ ਪਾਲਕ ਵਾਲੇ ਪਰੌਂਠੇ ਖਾਂਦੇ ਹਾਂ।
ਹੂੰ
ਸੋ ਡੋਡਿਆਂ ਵਾਲੇ ਪਰੌਂਠੇ ਉਹ ਮੈਸ 'ਚ ਬਣਦੇ ਵੇਖੇ ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ। ਜੀ
ਇਹ ਬੜੀ ਬੜੀ ਇੰਟਰਸਟਿੰਗ ਗੱਲਾਂ ਨੇ ਇਹੋ ਜਿਹੀਆਂ ਤਾਂ। ਇੱਥੇ ਤਾਂ ਅਸੀਂ ਗੁਰਦਾਸਪੁਰ ਗਏ ਇੱਕ ਦਿਨ ਤੇ ਪੈਲਸ ਦੇ ਵਿੱਚ ਵੜਨ ਲੱਗੇ ਤੇ ਉੱਥੇ ਪੰਜ ਛੇ ਮੁੰਡੇ, ਉਹਨਾਂ ਦੇ ਵਾਲ ਸਾਈਡਾਂ ਤੋਂ ਜਮਾਂ ਚਕਾਏ ਹੋਏ, ਗੰਜ ਕੀਤੀ ਹੋਈ, ਤੇ ਸੱਤ ਅੱਠ ਜਾਣੇ ਤੇ ਤਾਂ ਸੂਰਜ ਵੱਲ ਵੇਖੀ ਜਾਣ।
ਜੀ ਜੀ ਜੀ। ਹੂੰ ਹੂੰ ਹੂੰ।
ਮੈਂ ਵੀ ਦੇਖਿਆ ਵੀ ਕੀ ਦੇਖੀ ਜਾਂਦੇ ਆ, ਉੱਤੇ ਕੁਛ ਵੀ ਹੈ ਨਹੀਂ ਸੀ।
ਹੂੰ
ਚਲੋ ਖੈਰ, ਅਸੀਂ ਉੱਥੋਂ ਮੋਗੇ ਤੋਂ ਗੁਰਦਾਸਪੁਰ ਗਏ ਸੀਗੇ ਤੇ ਉਸ ਤੋਂ ਬਾਅਦ ਅਸੀਂ ਪਕੌੜੇ ਪਕੌੜੇ ਖਾ ਕੇ ਘੰਟਾ ਡੂਢ ਘੰਟੇ ਬਾਅਦ ਅਸੀਂ ਬਾਹਰ ਨਿਕਲੇ ਵੀ ਟਹਿਲਣ ਲਈ।
ਹੂੰ
ਜਦੋਂ ਅਸੀਂ ਫੇਰ ਗੇਟ ਤੇ ਇੱਥੇ ਆਏ ਤੇ ਉਹ ਉਵੇਂ ਦੇ ਉਵੇਂ ਹੀ ਖੜੇ।
ਵਿਟਾਮਿਨ ਡੀ ਲਈ ਜਾਣ ਸੂਰਜ ਵੱਲੋਂ।
ਤੇ ਮੈਂ ਪਹਿਲਾਂ ਤਾਂ ਇਹੀ ਸਮਝਿਆ ਵੀ ਵੀ ਪਰ ਮੈਂ ਕਿਹਾ ਇਹ ਧੁੱਪ ਸਿੱਧੀ ਪੈ ਰਹੀ ਹੈ, ਇਹਨਾਂ ਨੂੰ ਤਾਂ ਦੇਖਣ ਦੀ ਕੀ ਲੋੜ ਆ।
ਹੂੰ
ਮੈਂ ਉਹਨਾਂ ਉਹਨਾਂ ਤੋਂ ਪੁੱਛਿਆ ਨਹੀਂ, ਤੇ ਮੈਂ ਜਿਹੜਾ ਸਿਕਿਉਰਿਟੀ ਗਾਰਡ ਸੀਗਾ ਉੱਥੇ ਪੈਲਸ ਦਾ, ਮੈਂ ਉਹਨੂੰ ਪੁੱਛਿਆ, ਗੇਟ ਤੇ ਖੜਾ ਸੀ, ਮੈਂ ਕਿਹਾ ਯਾਰ ਗੱਲ ਸੁਣ, ਆਹ ਅਸੀਂ ਘੰਟਾ ਡੂਢ ਘੰਟਾ ਸਾਨੂੰ ਆਏ ਨੂੰ ਹੋ ਗਏ, ਇਹ ਮੁੰਡੇ ਤਾਂ ਹੀ ਦੇਖੀ ਜਾਂਦੇ ਨੇ, ਧੌਣ ਨਹੀਂ ਤਾਂ ਤਾਂ ਕੋਈ ਹੈ ਵੀ ਹੈ ਨਹੀਂ, ਕੀ ਦੇਖਦੇ ਆ?
ਹੂੰ ਹੂੰ ਹੂੰ
ਉਹ ਕਹਿੰਦਾ ਜੀ ਤਾਂ ਤਾਂ ਕੁਛ ਵੀ ਹੈ ਨਹੀਂਗਾ।
ਹੂੰ
ਮੈਂ ਕਿਹਾ ਇਹ ਕੀ ਦੇਖਦੇ ਪਏ ਆ?
ਹੂੰ
ਕਹਿੰਦਾ ਤੁਹਾਨੂੰ ਮੈਂ ਦੱਸ ਦਿੰਦਾ ਜੀ, ਬਸ ਬਾਹਲੇ ਮਾੜੇ ਹੋ ਗਏ ਹੁਣ ਤਾਂ ਪੰਜਾਬ ਦੇ ਹਾਲਾਤ।
ਹੂੰ
ਕਹਿੰਦਾ ਇਹ ਨਾ ਚੈਰੀ ਪਾਲਸ਼ ਹੁੰਦੀ ਜਿਹੜੀ,
ਹੂੰ
ਉਹਦੀ ਡੱਬੀ ਲਿਆਉਂਦੇ ਆ, ਉਹ ਅਠਾਰਾਂ ਵੀਹ ਰੁਪਏ ਦੀ ਆ ਜਾਂਦੀ ਆ, ਤੇ ਉਹ ਉਹਨੂੰ ਇੱਕ ਬੁਰਸ਼ ਨਾਲ ਨਾ ਸਾਈਡਾਂ ਤੇ ਲਾ ਦਿੰਦੇ ਆਪਣੇ ਨਾ ਸਿਰ ਤੇ ਤੇ ਸਾਈਡਾਂ ਤੇ ਕੰਨ ਪੱਟੀਆਂ ਤੇ ਪਾਲਸ਼ ਲਾ ਦਿੰਦੇ ਮਾੜੀ ਮਾੜੀ ਸਾਰਿਆਂ ਦੇ, ਇੱਕ ਜਣਾ ਲਾ ਦਿੰਦਾ ਸਾਰਿਆਂ ਦੇ।
ਹਾਂ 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 ਹੂੰ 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 ਹੂੰ
ਉਹ ਜਿਹੜੇ ਕੈਮੀਕਲਸ ਹੁੰਦੇ ਨੇ, ਉਹ ਜਦੋਂ ਧੁੱਪ ਪੈਂਦੀ ਆ, ਤੇਜ਼ ਰੋਸ਼ਨੀ ਪੈਂਦੀ ਆ, ਹੀਟ ਲੱਗਦੀ ਆ, ਤੇ ਉਹ ਜਿਹੜਾ ਦਿਮਾਗ ਸੁੰਨ ਹੋ ਜਾਂਦਾ।
ਹੂੰ ਨਸ਼ਾ ਚੜ੍ਹ ਜਾਂਦਾ ਹੈ।
ਲੋ ਇਹਨਾਂ ਨੇ ਨਵੀਂ ਨਵੀਂ ਇੱਕ ਨਸ਼ਾ ਦੀ ਖੋਜ ਕੀਤੀ। ਮੈਂ ਤਾਂ ਇਹ ਹੈਰਾਨ ਆ ਵੀ ਬੰਦੇ ਕੀ ਕਰਦੇ।
ਸਿਰ ਤੇ ਪਾਲਿਸ਼ ਮਾਰਦੇ ਆ ਜੀ, ਜੁੱਤੀਆਂ ਤੇ ਤਾਂ ਨਹੀਂ ਮਾਰਦੇ। ਵੈਸੇ ਜੁੱਤੀਆਂ ਪੈਣ ਵਾਲੀਆਂ ਨੇ ਇਹਨਾਂ ਦੇ, ਪਾਲਿਸ਼ ਵਾਲੀਆਂ ਪੈ ਜਾਣ ਭਾਵੇਂ ਛਿੱਤਰ ਪੈ ਜਾਣ, ਪਰ ਇਹ ਹੁਣ ਜੁੱਤੀਆਂ ਸਿਰ ਤੇ ਮਾਰਨ ਲੱਗ ਗਏ ਆਪਣੇ ਆਪ ਹੀ। ਇਹ ਤਸਵੀਰ ਹੈ ਪੰਜਾਬ ਦੀ। ਪਾਲਿਸ਼ ਮਾਰਨ ਲੱਗ ਗਏ, ਜੁੱਤੀਆਂ ਮਾਰਨ ਲੱਗ ਗਏ, ਗੱਲ ਇੱਕੋ ਹੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਬਿਲਕੁਲ। ਇਹ ਮਤਲਬ ਕਈ ਜਿਹੜੀਆਂ ਚੀਜ਼ਾਂ ਨੇ, ਪੈਟਰੋਲ ਸੁੰਘਣਾ, ਇਹ ਵੀ ਕੈਨੇਡਾ ਦੇ ਵਿੱਚ ਇੱਕ ਪਿੰਡ ਹੈ ਜੀ, ਮੈਂ ਕਈ ਸਾਲ ਪਹਿਲਾਂ ਪੜ੍ਹੀ ਸੀ ਖਬਰ, ਤੇ ਉੱਥੇ ਪਿੰਡ ਦੇ ਲੋਕਾਂ ਨੂੰ, ਜਿਹੜਾ ਆਬਾਦੀ ਕਹਿ ਲਈ ਜਾਂ ਪਿੰਡ ਹੀ ਕਹਿ ਲਈਏ ਜੀ, ਉੱਥੇ ਦੇ ਲੋਕਾਂ ਨੂੰ ਪੈਟਰੋਲ ਸੁੰਘਣ ਦੀ ਆਦਤ ਹੈ ਤੇ ਇਹ ਵੀ ਇਹ ਵੀ ਨਸ਼ਾ ਕਰਦਾ।
ਜੀ। ਓ ਮਾਈ ਗੋਡ, ਅੱਛਾ
ਸੋ ਇਹ ਪੈਟਰੋਲ ਸੁੰਘਣਾ, ਕਈ ਵੇਖਿਆ ਕਿ ਟੈਂਕੀ ਦਾ ਢੱਕਣ ਖੋਲ੍ਹ ਲੈਂਦੇ ਆ ਤੇ ਉੱਥੋਂ ਮਤਲਬ ਐ ਸਾਹ ਖਿੱਚਦੇ ਅੰਦਰ, ਤੇ ਉਸ ਤੋਂ ਬਾਅਦ ਮਤਲਬ ਉਹਨਾਂ ਨੂੰ ਨਸ਼ਾ ਹੋਣ ਲੱਗ ਜਾਂਦਾ।
ਅੱਛਾ ਜੀ, ਅੱਛਾ ਜੀ।
ਇਹ ਮੈਂ ਚੈੱਕ ਕੀਤਾ ਜਦੋਂ ਮੈਂ ਖਬਰ ਪੜ੍ਹੀ, ਕਈ ਸਾਲ ਪਹਿਲਾਂ ਦੀ ਗੱਲ ਹੈ, ਕਾਲਜ ਪੜ੍ਹਦੇ ਸੀ ਉਦੋਂ, ਪੁਰਾਣੀ ਖਬਰ ਹੈ।
ਹੂੰ
ਤੇ ਮੈਂ ਮੋਟਰਸਾਈਕਲ ਦਾ ਢੱਕਣ ਖੋਲ੍ਹਿਆ, ਕਿਉਂਕਿ ਪੱਤਰਕਾਰੀ ਦਿਮਾਗ ਹੈ ਵੀ ਵਾਕਈ ਇਹ ਨਸ਼ਾ ਹੁੰਦਾ ਪੈਟਰੋਲ ਦਾ। ਤੇ ਮੈਂ ਪੈਟਰੋਲ ਨੂੰ ਜਦੋਂ ਵੈਕਿਊਮ ਕੀਤਾ ਟੈਂਕੀ ਨੂੰ ਮੂੰਹ ਲਾ ਕੇ, ਤਾਂ ਉਸ ਤੋਂ ਬਾਅਦ ਜਿਹੜੀ ਪੈਟਰੋਲ ਦੀ ਗੈਸ ਸੀਗੀ ਕੰਡਾ ਸਾਹਿਬ, ਉਹਦੇ ਨਾਲ ਨਾ ਅੱਖਾਂ ਮੂਹਰੇ ਭੰਬੂ ਧਾਰੇ ਜਿਹੇ ਆਉਣ ਲੱਗ ਗਏ, ਤੇ ਉਸ ਤੋਂ ਬਾਅਦ ਫਿਰ ਹਲਕੀ ਹਲਕੀ ਲੋਰ ਨਸ਼ਾ।
ਹੂੰ ਹੂੰ ਓਹੋ
ਸੋ ਇਹ ਜਿਹੜੀਆਂ ਕੈਮੀਕਲ ਨੇ ਨਾ, ਇਹ ਚੀਜ਼ਾਂ ਦਿਮਾਗ ਨੂੰ ਸੁੰਨ ਕਰਦੀਆਂ, ਨੀਮ ਬੇਹੋਸ਼ੀ ਵੱਲ ਨੂੰ ਲਿਜਾਂਦੀਆਂ। ਇਹੀ ਨਸ਼ਾ ਕਿ ਤੁਹਾਡੀ ਸੈਂਸਿਟੀਵਿਟੀ ਖਤਮ ਹੋ ਜਾਂਦੀ ਹੈ, ਤੁਹਾਨੂੰ ਫਿਰ ਐਂ ਬਸ ਲੋਰ ਚੜ੍ਹ ਜਾਂਦੀ ਹੈ, ਜਿਵੇਂ ਮਸਤਾਂ ਨੂੰ ਮਸਤੀ ਚੜ੍ਹਦੀ ਹੈ।
ਹੂੰ ਹੂੰ
ਆ ਮਸਤ ਵੀ ਤਾਂ ਹੀ ਡੋਡੇ ਪੀਂਦੇ ਆ ਜੀ, ਭੰਗ ਪੀਂਦੇ ਆ, ਗਾਂਜਾ ਪੀਂਦੇ ਆ, ਚਲਮਾ ਪੀਂਦੇ ਆ ਭਰ ਭਰ ਕੇ ਜੀ।
ਹੁਣ ਆਪਣੀ ਗੱਲ ਕਿਤੇ, ਵੈਸੇ ਇਹ ਤਾਂ ਸ਼ੁਕਰ ਹੈ ਕਿ ਆਪਣੇ ਜਿਹੜੇ ਸਰੋਤੇ ਨੇ ਕੰਡਾ ਸਾਹਿਬ ਬੜੇ ਸੁਚੇਤ ਨੇ, ਤੇ ਜੇ ਕਿਤੇ ਪੰਜਾਬ ਵਾਲਿਆਂ ਨੇ ਸੁਣ ਲਿਆ ਜਨ ਪ੍ਰਦੇਸੀ ਰੇਡੀਓ, ਉਹਨਾਂ ਦਾ ਟੈਂਕੀਆਂ ਖੋਲ੍ਹ ਲੈਣੀਆਂ ਫਿਰ ਵੀ ਲੈ ਤਾਂ ਵਧੀਆ ਸਕੀਮ ਖੁੱਲ੍ਹ ਗਈ ਜੀ। ਸੋ ਬੜਾ ਕੁਛ ਹੋ ਰਿਹਾ ਜੀ। ਭੂਰੀਆਂ ਕੀੜੀਆਂ ਦੇ ਜਿਹੜੇ ਭੌਣ ਨੇ ਉਹ 'ਤੇ ਜੀਭ ਲਾ ਕੇ ਪਾਰਕਾਂ 'ਚ ਲੇਟੇ ਹੁੰਦੇ ਆ, ਸੋ ਭੂਰੀਆਂ ਕੀੜੀਆਂ ਡੰਗ ਮਾਰਦੀਆਂ ਜੀਭ 'ਤੇ, ਉਹਦੇ ਨਾਲ ਨਸ਼ਾ ਕੀਤਾ ਜਾਂਦਾ, ਬੜਾ ਕੁਛ ਹੋਈ ਜਾਂਦਾ। ਮੁਫਤੋਂ ਮੁਫਤੀ ਮਤਲਬ ਜਿਹੜੇ ਮਾੜੀ ਕਿਸਮ ਦੇ ਨਸ਼ੇ ਨੇ ਜਿਹੜੇ ਬਹੁਤ ਘਾਤਕ ਨੇ ਸਰੀਰ ਦੇ ਲਈ। ਠੀਕ ਹੈ, ਕੁਝ ਨਸ਼ੇ ਸ਼ਾਹਾਨਾ ਵੀ ਹੈਗੇ ਰਾਜਿਆਂ ਮਹਾਰਾਜਿਆਂ ਵਾਲੇ। ਜੀ ਕੰਡਾ ਸਾਹਿਬ।
ਸ਼ੁਕਰੀਆ ਨਾਂ ਰੱਖਿਆ ਜੀ ਕੰਡੇ ਦਾ ਕੰਡਾ।
ਹੂੰ।
ਅੱਜ ਉਸਨੇ ਪਾਟਿਆ ਪੰਜਾਂ ਦਾ ਅੱਜ ਉਸਨੇ ਪਾਟਿਆ ਪੰਜਾਂ ਦਾ ਨੋਟ ਲਪੇਟ ਕੇ ਗੁਰਦੁਆਰੇ ਦੇ ਗੋਲਕ 'ਚ ਪਾਉਂਦੇ ਹੋਏ ਮਨ ਹੀ ਮਨ ਕਿਹਾ, ਹੇ ਸੱਚੇ ਪਾਤਸ਼ਾਹ, ਬਣਾ ਦੇ ਬਾਦਸ਼ਾਹ।
ਹੂੰ ਹੂੰ ਹੂੰ, ਕਿਆ ਬਾਤ ਹੈ।
ਉਸ ਤੋਂ ਉੱਥੇ ਬੈਠਿਆ ਹੀ ਨਹੀਂ ਗਿਆ ਤੇ ਜਿਉਂ ਹੀ ਉਹ ਮੱਥਾ ਟੇਕ ਕੇ ਮੁੜਨ ਲੱਗਾ ਤਾਂ ਪਿੱਛੋਂ ਆਵਾਜ਼ ਆਈ, ਤੇਰੇ ਮਨ ਦੀ ਮੁਰਾਦ ਤਾਂ ਬਹੁਤ ਦੇਰ ਦੀ ਪੂਰੀ ਹੋ ਚੁੱਕੀ ਹੈ।
ਹੂੰ ਹੂੰ ਹੂੰ
ਤੂੰ ਬਾਦਸ਼ਾਹ ਹੀ ਹੈ, ਤੂੰ ਇਸ ਲਈ ਬਾਦਸ਼ਾਹ ਹੈ, ਤੂੰ ਕੋਈ ਕੰਮਕਾਰ ਨਹੀਂ ਕਰਦਾ, ਨਸ਼ਾ ਰੱਜ ਕੇ ਕਰਦਾ ਹੈ।
ਹੂੰ ਹੂੰ ਹੂੰ
ਇਹ ਸਾਰੇ ਬਾਦਸ਼ਾਹਾਂ ਵਾਲੇ ਲੱਛਣ ਨੇ।
ਹੂੰ
ਤੂੰ ਮੁੜ ਤੋਂ ਪੰਜਾਬੀ ਗੱਭਰੂ ਬਣ, ਨਸ਼ੇ ਤੋਂ ਮੁਕਤ, ਨਸ਼ਾ ਰਹਿਤ, ਪਹਿਲਾਂ ਵਾਲਾ ਪੰਜਾਬੀ ਗੱਭਰੂ, ਤਾਂ ਕਿ ਤੇਰੀ ਪਹਿਚਾਨ ਬਰਕਰਾਰ ਰਹਿ ਸਕੇ, ਹੋਰ ਨਾ ਇਤਿਹਾਸ ਬਣ ਜਾਈਂ, ਸਮਝ ਗਿਆ ਨਾ ਤੂੰ?
ਹੂੰ ਹੂੰ ਹੂੰ।
ਉਸਨੇ ਪਿੱਛੇ ਮੁੜ ਉਸ ਪੋਜ਼ਿਟਿਵ ਲਾਈਟ ਦੇ ਅੱਗੇ ਸ਼ੀਸ਼ ਨਿਵਾਇਆ ਤੇ ਉਸ ਦੇ ਮੂੰਹੋਂ ਨਿਕਲਿਆ ਸ਼ੁਕਰੀਆ।
ਹੂੰ ਹੂੰ
ਤੇ ਉਹ ਅਚਾਨਕ ਬੈੱਡ ਤੋਂ ਥੱਲੇ ਡਿੱਗ ਗਿਆ।
ਹੂੰ
ਤੜਕੇ ਪੰਜ ਵਜੇ ਦਾ ਸਮਾਂ ਸੀ।
ਹੂੰ
ਉਸਨੇ ਆਪਣੇ ਆਪ ਨੂੰ ਵੇਖਿਆ, ਇਹ ਸੁਪਨਾ ਸੀ।
ਹੂੰ ਹੂੰ
ਉਹ ਫੁਰਤੀ ਨਾਲ ਉੱਠਿਆ ਤੇ ਤੇ ਅੱਜ ਉਹ ਨਹਾ ਕੇ ਗੁਰਦੁਆਰੇ ਪੈਸੇ ਪੈਸਿਆਂ ਤੋਂ ਬਿਨਾਂ ਮੱਥਾ ਟੇਕ ਪੂਰੀ ਭਾਵਨਾ ਨਾਲ ਦਸ ਮਿੰਟ ਗੁਰੂ ਦੀ ਪਵਿੱਤਰ ਗੋਦ 'ਚ ਬੈਠ ਪਹਿਲੀ ਵਾਰ ਖੇਤ ਕੰਮ ਕਰਨ ਲਈ ਚਲਿਆ ਗਿਆ।
ਹੂੰ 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 ਹੂੰ।
ਸ਼ੁਕਰੀਆ। ਇਹ ਸੀ ਕੰਡੇ ਦਾ ਕੰਡਾ।
ਬਹੁਤ ਬਹੁਤ ਖੂਬ, ਬਹੁਤ ਖੂਬ, ਬਹੁਤ ਖੂਬ। ਇੱਕ ਨਵੀਂ ਸੇਧ ਹੈ। ਸੋ ਅਸੀਂ ਜਿਹੜਾ ਤੁਸੀਂ ਕੰਡਾ ਸਾਹਿਬ ਜ਼ਿਕਰ ਕੀਤਾ ਨਾ ਪੰਜ ਰੁਪਏ ਦਾ, ਸੋ ਇਹ ਸਾਡੀ ਮਾੜੀ ਮਾਨਸਿਕਤਾ ਹੋ ਗਈ ਹੈ। ਸੋ ਮੈਨੂੰ ਚੇਤੇ ਹੈ ਜਦੋਂ ਮੈਂ ਬਚਪਨ ਦੇ ਵਿੱਚ ਛੁੱਟੀਆਂ ਦੇ ਵਿੱਚ ਨਾਨਕੇ ਜਾਣਾ ਤੇ ਉੱਥੇ ਅਕਸਰ ਗੱਲ ਹੋਣੀ, ਕਿਉਂਕਿ ਵੱਡਾ ਪਿੰਡ ਸੀ, ਭਾਈਚਾਰਕ ਸਾਂਝਾਂ ਸੀ, ਤੇ ਮਾਮਾ ਜੀ ਹੋਰਾਂ ਨੇ ਜ਼ਿਕਰ ਕਰਨਾ, ਲੈ ਵੀ ਫਟਾਫਟ ਕੰਮ ਨਿਬੇੜੋ, ਬ੍ਰੇਕਫਾਸਟ ਬਣਾਓ, ਮੈਂ ਫਲਾਣੇ ਦੇ ਰੁਪਈਆ ਚੜਾ ਕੇ ਆਉਣਾ। ਸੋ ਕਿਸੇ ਦੇ ਭੋਗ ਤੇ ਜਾਣਾ ਰੁਪਈਆ ਚੜਾਉਣਾ ਸਮਝਿਆ ਜਾਂਦਾ ਸੀ। ਇਹ ਮੈਨੂੰ ਅੱਜ ਵੀ ਉਹਨਾਂ ਦੀ ਗੱਲ ਚੇਤੇ ਆ ਬਜ਼ੁਰਗਾਂ ਦੀ। ਸੋ ਉਹਨਾਂ ਨੇ ਕਹਿਣਾ ਵੀ ਮੈਂ ਰੁਪਈਆ ਚੜ੍ਹਾ ਆਵਾਂ, ਮੱਥਾ ਟੇਕਣਾ ਬਾਅਦ ਦੇ ਵਿੱਚ ਹੋਇਆ ਜਾਂ ਮੱਥਾ ਟੇਕਣਾ ਵੀ ਮਨਫੀ ਹੋ ਗਿਆ। ਸੋ ਰੁਪਈਆ ਚੜਾਉਣ ਤੱਕ ਹੀ ਸੀਮਿਤ ਹੋ ਗਿਆ ਸੀਗਾ ਕਿ ਅਸੀਂ ਅਗਰ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹਾਂ, ਕਿਸੇ ਧਾਰਮਿਕ ਗ੍ਰੰਥ ਅੱਗੇ ਨਤਮਸਤਕ ਹੁੰਦੇ ਹਾਂ, ਤਾਂ ਗੱਲ ਰੁਪਈਆ ਚੜਾਉਣ ਤੱਕ ਹੀ ਸੀਮਿਤ ਹੈ। ਮਤਲਬ ਇਸ ਤੋਂ ਕੋਈ ਮਾਅਨੇ ਨਹੀਂ ਹੈ। ਮੱਥਾ ਤਾਂ ਮਤਲਬ ਤੁਸੀਂ ਜੇ ਮੱਥਾ ਟੇਕਣਾ ਤਾਂ ਮਨ ਦਾ ਮੱਥਾ ਟੇਕੋ, ਰੁਪਈਆਂ ਦਾ ਮੱਥਾ ਨਹੀਂ ਟੇਕਿਆ ਜਾਂਦਾ।
ਬਿਲਕੁਲ ਜੀ, ਬਿਲਕੁਲ
ਮੱਥਾ ਟੇਕ ਰੁਪਈਆਂ ਦਾ, ਮੁੱਲ ਮੰਗਦੇ ਰੱਬ ਤੋਂ ਥਈਆਂ ਦਾ। ਉਹ ਜਿਹੜਾ ਪਰਵਰਦਗਾਰ ਤੁਹਾਨੂੰ ਸਾਰਾ ਕੁਝ ਦਿੰਦਾ ਹੈ, ਉਸ ਦੇ ਅੱਗੇ ਤੁਸੀਂ ਕੀ ਭੇਟਾ ਲੈ ਕੇ ਖੜੇ ਹੋ ਸਕਦੇ ਹੋ? ਕੀ ਲਾਲਚ ਉਸ ਨੂੰ ਦੇ ਸਕਦੇ ਹੋ?
ਬਿਲਕੁਲ ਜੀ, ਬਿਲਕੁਲ
ਜਿਹੜੇ ਸੁੱਖਾਂ ਸੁੱਖਦੇ ਨੇ ਕਿ ਆਹ ਕੰਮ ਪੂਰ ਹੋ ਜਾਏ, ਇਸ ਵਾਰੀ ਟਰੱਕ ਲੈ ਲਾਂ, ਨਾਲ ਲੱਗਦਾ ਪਲਾਟ ਲੈ ਲਾਂ, ਨਾਲ ਲੱਗਦੀ ਜ਼ਮੀਨ ਲੈ ਲਾਂ, ਤੇਰੇ ਤੇ ਸਵਾ ਲੱਖ ਰੁਪਈਆ ਚੜਾ ਕੇ ਜਾਊਂ। ਉਹ ਦੇਣ ਵਾਲਾ ਤੇ ਸਾਰਾ ਕੁਝ ਉਹੀ ਹੈ, ਤੁਸੀਂ ਉਸ ਨੂੰ ਕੀ ਸਵਾ ਲੱਖ ਰੁਪਏ ਦੀ ਜਾਂ ਸਵਾ ਰੁਪਈਏ ਦੀ ਰਿਸ਼ਵਤ ਦਿੰਦੇ ਹੋ? ਸੋ ਆਪਣੀ ਜ਼ਹਿਨੀਅਤ ਨੂੰ ਜੰਗਾਲ ਤੋਂ ਬਚਾਓ ਤੇ ਸੋਚੋ ਕਿ ਉਹ ਪਰਵਰਦਗਾਰ ਹੈ ਕੀ, ਜੇ ਤੁਸੀਂ ਉਸ ਨੂੰ ਮੰਨਦੇ ਹੋ।
ਜੀ।
ਜੀ
ਟਵਾਣਾ ਜੀ, ਇੱਕ ਮੈਂ ਤੁਹਾਡੇ ਨਾਲ ਗੱਲ ਹੋਰ ਸ਼ੇਅਰ ਕਰਦਾ।
ਜੀ।
ਸਾਡੇ ਇੱਥੇ ਮੈਂ ਨੈਸਲੇ ਦੇ ਬਿਲਕੁਲ ਨਾਲ ਰਹਿੰਦਾ ਤੇ ਸਾਡੇ ਬਿਲਕੁਲ ਸਾਡੇ ਸਾਹਮਣੇ ਸਬਜ਼ੀ ਮੰਡੀ ਹੈ।
ਹੂੰ
ਸਬਜ਼ੀ ਮੰਡੀ ਤੇ ਮੈਂ ਉੱਥੇ ਅਕਸਰ ਜਾਂਦਾ ਰਹਿੰਦਾ ਸਵੇਰੇ ਸ਼ਾਮ।
ਜੀ
ਉਹ ਸਾਹਮਣੇ ਮੰਡੀ ਆ, ਗੇੜਾ ਕੱਢੇ ਦਾ, ਨਾਲੇ ਉੱਥੇ ਤਾਜ਼ੀ ਸਬਜ਼ੀ ਲੈ ਆਈ ਦੀ, ਨਾਲੇ ਸੈਰ ਦੀ ਸੈਰ ਹੋ ਜਾਂਦੀ।
ਜੀ।
ਉੱਥੇ ਮੈਂ ਇੱਕ ਜਿਹੜੀ ਚੀਜ਼ ਦੇਖੀ ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਉਹਦਾ ਨਾਂ ਰੱਖਿਆ ਨਿਆਣੇ।
ਜੀ।
ਬੜੀ ਛੋਟੀ ਜਿਹੀ ਗੱਲ ਆ ਤੇ ਬਹੁਤ ਇਹਦਾ ਸੁਣਿਓ ਜਰਾ।
ਜੀ ਜੀ, ਆਉਣ ਦਿਓ।
ਮੈਂ ਪੰਦਰਾਂ ਸਾਲਾਂ ਬਾਅਦ ਇੰਡੀਆ ਆਇਆ।
ਹੂੰ।
ਬਚਪਨ ਤੋਂ ਮੈਨੂੰ ਖੁਦ ਸਬਜ਼ੀ ਭਾਜੀ ਖਰੀਦਣਾ ਸ਼ੌਂਕ ਹੈ।
ਹੂੰ।
ਮੈਂ ਹਰ ਰੋਜ਼ ਸਬਜ਼ੀ ਮੰਡੀ ਤੋਂ ਸਬਜ਼ੀ ਲੈਣ ਜਾਂਦਾ ਤਾਂ ਇੱਕ ਸਰਦਾਰ ਜੀ ਸਿਰ ਤੇ ਪਾਟਾ ਜਿਹਾ ਪਰਨਾ ਬੰਨਿਆ ਤੇ ਰੇਹੜੀ ਤੇ ਧਨੀਆ, ਮੂਲੀਆਂ, ਮੇਥੇ ਮੇਥੀ ਵੇਚ ਰਹੇ ਸਨ।
ਹੂੰ।
ਮੈਨੂੰ ਪਤਾ ਨਹੀਂ ਕਿਉਂ ਲੱਗਾ ਕਿ ਮੈਂ ਇਹਨਾਂ ਨੂੰ ਕਿਤੇ ਵੇਖਿਆ।
ਹੂੰ।
ਸੋਚਿਆ ਮਨ ਦਾ ਵਹਿਮ ਹੋਊ, ਭੁਲੇਖਾ ਹੋਊ, ਪਰ ਨਹੀਂ। ਦੋ ਤਿੰਨ ਦਿਨ ਇਸੇ ਕਸ਼ਮਕਸ਼ ਲੰਘਦਿਆਂ ਅੱਜ ਜਦੋਂ ਮੈਂ ਸਰਦਾਰ ਜੀ ਵੱਲ ਗੌਰ ਨਾਲ ਵੇਖਿਆ ਤੇ ਉਹਨਾਂ ਨੇ ਮੇਰੇ ਵੱਲ ਅੱਖਾਂ 'ਚ ਅੱਖਾਂ ਪਾ ਕੇ ਵੇਖਿਆ ਤੇ ਬੋਲੇ, ਲੈ ਜਾ ਪੁੱਤ ਦਸਾਂ ਦੀਆਂ ਬਾਰਾਂ ਗੁੱਟੀਆਂ।
ਹੂੰ ਹੂੰ।
ਤਾਂ ਆਵਾਜ਼ ਆਵਾਜ਼ ਤੋਂ ਮੈਨੂੰ ਇੱਕਦਮ ਯਾਦ ਆਇਆ, ਇਹਨਾਂ ਦੀ ਤਾਂ ਆੜਤ ਹੁੰਦੀ ਸੀ,
ਹੂੰ
ਨੌਕਰ ਚਾਕਰ ਹੁੰਦੇ ਸੀ।
ਹੂੰ।
ਮੈਂ ਕਿਹਾ, ਸਰਦਾਰ ਜੀ ਇਹ ਸਭ ਕਿਵੇਂ ਹੋ ਗਿਆ?
ਹੂੰ ਹੂੰ।
ਮੈਂ ਸਿੱਧਾ ਹੀ ਪੁੱਛ ਲਿਆ, ਇਹ ਕਿਵੇਂ ਹੋ ਗਿਆ? ਸਰਦਾਰ ਜੀ ਦੀਆਂ ਅੱਖਾਂ 'ਚੋਂ ਹੰਝੂ ਵੇਖ ਕੇ ਮੇਰੀ ਅੱਖਾਂ 'ਚੋਂ ਵੀ ਹੰਝੂ ਵਹਿ ਤੁਰੇ।
ਹੂੰ।
ਉਹਨਾਂ ਨੇ ਮੈਨੂੰ ਗਲੇ ਲਾ ਕੇ ਕਿਹਾ, ਕੁਝ ਨਹੀਂ ਪੁੱਤ, ਨਿਆਣੇ ਵੱਡੇ ਹੋ ਗਏ।
ਹੂੰ। ਜੀ, ਬਹੁਤ ਖੂਬ, ਬਹੁਤ ਸਟਾਰ, ਕਿਆ ਖੂਬਸੂਰਤ ਪੇਸ਼ਕਾਰੀ ਹੈ। ਨਿਆਣੇ ਵੱਡੇ ਹੋ ਗਏ। ਆਪਣੇ ਆਪ ਦੇ ਵਿੱਚ ਦੋ ਹਰਫੀ ਗੱਲ ਇੱਕ ਬਹੁਤ ਵੱਡੀ ਤਰਾਸਦੀ ਵੱਲ ਇਸ਼ਾਰਾ ਕਰਦੀ ਹੈ ਕਿ ਕਿਸ ਤਰ੍ਹਾਂ ਬੁਢਾਪਾ ਰੁਲ ਰਿਹਾ, ਬੁਢਾਪਾ ਇਕਲਾਪੇ ਦਾ ਸ਼ਿਕਾਰ ਹੈ। ਜੀ।
ਸਾਡੇ ਪੰਜਾਬ ਦੀ ਇਹ ਤਸਵੀਰ ਹੈ, ਦਿਨ ਬ ਦਿਨ ਬਜ਼ੁਰਗਾਂ ਨਾਲ ਬੇਕਦਰੀ ਹੋ ਰਹੀ ਹੈ।
ਜੀ।
ਇੱਥੇ ਬਿਰਧ ਆਸ਼ਰਮ ਤੇ ਆਸ਼ਰਮ ਖੁੱਲ੍ਹ ਰਹੇ ਨੇ,
ਜੀ।
ਜਿਹਨੂੰ ਇਹ ਲੋਕ ਸਮਝਦੇ ਵੀ ਸਾਡੇ ਜੀ ਸਾਡੇ ਸ਼ਹਿਰ ਚਾਰ ਖੁੱਲ੍ਹ ਗਏ, ਉਹ ਸਾਡੇ ਪੰਜ ਐਂ ਦੱਸ ਰਹੇ ਆ ਜਿਵੇਂ ਕਿ ਬਹੁਤ ਵਧੀਆ ਗੱਲ ਹੁੰਦੀ,
ਹੂੰ ਜੀ, ਬਿਲਕੁਲ, ਇਹ ਬਹੁਤ ਵੱਡੀ
ਜਦੋਂ ਕਿ ਇੱਕ ਬਹੁਤ ਵੱਡੀ ਸਮੱਸਿਆ ਹੈਗੀ।
ਬਹੁਤ ਵੱਡੀ ਸਮੱਸਿਆ। ਸੋ
ਇਹਦੇ ਵਿੱਚ ਆਪਾਂ ਸਰਕਾਰ ਨੂੰ ਦੋਸ਼ ਨਹੀਂ ਦੇ ਸਕਦੇ, ਇਹ ਤਾਂ ਆਪਣਾ ਆਪ ਦਾ ਦੋਸ਼।
ਜੀ, ਸਾਡਾ ਆਪਣਾ ਦੋਸ਼ ਹੈ ਜੀ। ਸੋ ਕੰਡਾ ਸਾਹਿਬ, ਤੁਸੀਂ ਬੜੇ ਖੂਬਸੂਰਤ ਵਿਸ਼ੇ ਹੈ ਛੋਹੇ ਹੈ। ਕੱਲ੍ਹ ਫੇਰ ਮਿਲਣ ਦੇ ਵਾਅਦੇ ਦੇ ਨਾਲ ਆਪ ਜੀ ਤੋਂ ਆਗਿਆ ਚਾਹਾਂਗੇ। ਸੋ ਪਲੀਜ਼ ਜਾਂਦੇ ਜਾਂਦੇ ਤੁਸੀਂ ਆਪਣਾ ਜਿਹੜਾ ਸੰਪਰਕ ਨੰਬਰ ਜ਼ਰੂਰ ਅਨਾਉਂਸ ਕਰਕੇ ਜਾਓ।
ਹਾਂ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।
ਜੀ।
ਤੇ ਮੇਰਾ ਮੋਬਾਈਲ ਨੰਬਰ ਹੈ nine eight double five seven three five triple six, ਅਠਾਨਵੇਂ ਪੰਜ ਸੌ ਸਤਵੰਜਾ ਪੈਂਤੀ ਛੇ ਸੌ ਛਿਆਹਠ।
ਜੀ। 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 ਜੀ।
ਤੇ ਮੇਰੀ ਈਮੇਲ I D ਹੈ A S Kanda Moga at the rate Gmail dot com.
ਜੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਮਿਹਰਬਾਨੀ। ਸਤਿ ਸ਼੍ਰੀ ਅਕਾਲ ਕੰਡਾ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡਾਕਟਰ ਅਮਰੀਕ ਸਿੰਘ ਜੀ ਕੰਡਾ, ਜੋ ਕਿ ਮੋਗਾ ਤੋਂ ਕੰਡੇ ਦਾ ਕੰਡਾ ਲੈ ਕੇ ਸਾਡੇ ਨਾਲ ਜੁੜੇ ਸੀ।